ਬਾਜ਼ਾਰ ਤੇ ਬਾਜ਼ਾਰ ਹੈ, ਮੰਦਰ ਮਸਜਿਦ ਗੁਰਦੁਆਰੇ ਵੀ ਬਾਜ਼ਾਰ ਹੋ ਜਾਂਦੇ। ਬਾਜ਼ਾਰਾਂ ਦੇ ਵਿੱਚ ਵੀ ਪੱਗਾਂ ਲਹਿੰਦੀਆਂ ਨੇ, ਮੈਂ ਦੇਖਿਆ ਮੰਦਰ ਗੁਰਦੁਆਰਿਆਂ 'ਚ ਵੀ ਪੱਗਾਂ ਲਹਿ ਜਾਂਦੇ ਨੇ, ਖੂਬ ਝਗੜਦੇ ਨੇ, ਖੂਬ ਲੜਦੇ ਨੇ, ਮੁਕੱਦਮੇ ਬਾਜ਼ੀਆਂ ਤੱਕ ਆਉਂਦੀਆਂ। ਉੱਥੇ ਵੀ ਜ਼ਮੀਨ ਜਾਇਦਾਦ ਦੇ ਝਗੜੇ, ਹੰਕਾਰ ਦੇ ਝਗੜੇ, ਮੰਦਰ ਮਸਜਿਦ ਗੁਰਦੁਆਰਿਆਂ 'ਚ ਵੀ ਹੰਕਾਰ ਦੇ ਝਗੜੇ। ਇਕਬਾਲ ਨੇ ਤੇ ਬੜੀ ਚੋਟ ਕਰ ਦਿੱਤੀ ਹੈ। ਇੱਕ ਨਵੇਂ ਮੰਦਰ ਬਣਦੇ ਮੰਦਰ ਨੂੰ ਦੇਖ ਕੇ, ਇੱਕ ਨਵੀਂ ਮਸਜਿਦ ਨੂੰ ਦੇਖ ਕੇ। ਮਾਡਲ ਟਾਊਨ ਲਾਹੌਰ ਦੇ ਵਿੱਚ ਕਿਧਰੇ ਰਹਿੰਦੇ ਸਨ, ਮਹੱਲੇ ਚੋਂ ਲੰਘੇ, ਨਵੀਂ ਮਸਜਿਦ ਤੇ ਹੱਸ ਪਏ, ਨਵਾਂ ਮੰਦਰ ਤੇ ਹੱਸ ਪਏ। ਬ੍ਰਾਹਮਣ ਨੇ, ਪੁਜਾਰੀ ਨੇ ਰੋਕਿਆ, ਇਕਬਾਲ ਤੂੰ ਇਤਨਾ ਸਿਆਣਾ, ਤੇਰੀ ਹੰਸੀ ਦੇ ਵਿੱਚ ਤਨਜ਼ ਹੈ, ਚੋਟ ਹੈ, ਔਰ ਤੂੰ ਮੰਦਰ ਤੇ ਤਨਜ਼ ਕਰਦਾ ਹੈ, ਭਗਵਾਨ ਦਾ ਘਰ ਹੈ, ਪ੍ਰਭੂ ਦਾ ਘਰ ਹੈ। ਇਤਨੇ ਚ ਮੌਲਵੀ ਵੀ ਆ ਗਿਆ, ਆਖਿਆ ਪੁਜਾਰੀ ਸਾਹਿਬ ਇਹਨੇ ਤਨਜ਼ ਸਿਰਫ ਮੰਦਰ ਤੇ ਨਹੀਂ ਕੀਤੀ, ਮਸਜਿਦ ਤੇ ਵੀ ਕੀਤੀ, ਉਹਨੂੰ ਵੇਖ ਕੇ ਵੀ ਹੱਸਿਆ ਔਰ ਇਹਦੀ ਹਸੀ ਦੇ ਵਿੱਚ ਤਨਜ਼ ਹੈ। ਜਦ ਦੋਹਾਂ ਨੇ ਇਲਜ਼ਾਮ ਲਾਇਆ ਤੇ ਇਕਬਾਲ ਉਹਨਾਂ ਦੋਹਾਂ ਤੇ ਇਲਜ਼ਾਮ ਲਾਉਂਦਾ ਹੈ। ਧਿਆਨ ਨਾਲ ਸੁਣਨਾ। ਕਹਿੰਦਾ ਸੱਚ ਕਹਿ ਦੂੰ ਐ ਬਰਾਮਨ, ਬਾਂਗੇ ਦਰਾ ਦੀ ਨਜ਼ਮ ਹੈ। ਸੱਚ ਕਹਿ ਦੂੰ ਐ ਬਰਾਮਨ ਗਰ ਤੂੰ ਬੁਰਾ ਨਾ ਮਾਨੇ, ਤੇਰੇ ਸਨਮ ਕੰਧੋਂ ਕੇ ਬੁੱਤ ਹੋ ਗਏ ਪੁਰਾਣੇ, अपनों से बैर रखना तूने बुतों से सीखा, जंगो जदल सिखाया वाइस को भी खुदा ने, तंग आके मैंने आखिर दैरो हरम को छोड़ा, वाइस का वाज छोड़ा, छोड़े तेरे फसाने। ਮੌਲਵੀ ਦਾ ਵਾਜ਼ ਵੀ ਮੈਂ ਛੋੜ ਦਿੱਤਾ, ਵਾਇਜ਼ ਦੀ ਵਾਜ਼ ਵੀ ਮੈਂ ਛੋੜ ਦਿੱਤੀ। ਇਹ ਵੀ ਜਹਾਦ ਜਹਾਦ, ਜੰਗ ਹੀ ਜੰਗ, ਲੜਾਈ ਲੜਾਈ ਤੋਂ ਬਿਨਾਂ ਦੂਜੀ ਗੱਲ ਹੀ ਨਹੀਂ ਕਰਦਾ। ਤੈਨੂੰ ਵੀ ਛੱਡ ਦਿੱਤਾ ਮੈਂ, ਮੰਦਰ ਵੀ ਛੱਡ ਦਿੱਤਾ, ਮਲੇਛ ਮਲੇਛ ਮਲੇਛ, ਇਹ ਮਲੇਛ ਨੇ ਮਲੇਛ। ਉਹ ਕਾਫਰ ਆਖੀ ਜਾ ਰਿਹਾ, ਇੱਕ ਮਲੇਛ ਆਖੀ ਜਾ ਰਿਹਾ, ਇਹ ਮੰਦਰ ਮਸਜਿਦ ਝਗੜਦੇ ਪਏ ਨੇ, ਅੱਜ ਤੱਕ ਝਗੜੇ ਦਾ ਹੀ ਕੰਮ ਕੀਤਾ ਇਹਨਾਂ ਨੇ, ਮੈਂ ਦੋਵੇਂ ਛੱਡੇ। ਤੰਗ ਆ ਕੇ ਮੈਂਨੇ ਆਖਿਰ ਦੈਰੋ ਹਰਮ ਕੋ ਛੋੜਾ, ਵਾਇਸ ਕਾ ਵਾਜ਼ ਛੋੜਾ, ਛੋੜੇ ਤੇਰੇ ਫਸਾਨੇ। ਜਦ ਸਿਰਫ ਮੰਗ ਕਰਕੇ ਮੈਂ ਮੰਦਰ ਮਸਜਿਦ ਗੁਰਦੁਆਰੇ ਜਾ ਰਿਹਾ ਔਰ ਬਹੁਤਾਤ ਲੋਕ ਇਸ ਤਰ੍ਹਾਂ ਆ ਰਹੇ ਨੇ, ਤਾਂ ਮੰਦਰ ਮਾਰਕੀਟ ਬਣ ਜਾਂਦਾ ਹੈ, ਗੁਰਦੁਆਰਾ ਬਾਜ਼ਾਰ ਬਣ ਜਾਂਦਾ ਹੈ, ਮਸਜਿਦ ਬਾਜ਼ਾਰ ਬਣ ਜਾਂਦੀ ਹੈ। ਤਾਂ ਬਾਜ਼ਾਰ ਦੇ ਵਿੱਚ ਬੇਈਮਾਨੀ ਚੱਲਦੀ ਹੈ ਤਾਂ ਮੰਦਰ ਮਸਜਿਦ ਗੁਰਦੁਆਰਿਆਂ 'ਚ ਵੀ ਬੇਈਮਾਨੀ ਚੱਲੇਗੀ। ਬਾਜ਼ਾਰ ਦੇ ਝਗੜੇ ਫਸਾਦ ਚੱਲਦੇ ਨੇ ਤਾਂ ਮੰਦਰ ਮਸਜਿਦ ਗੁਰਦੁਆਰਿਆਂ 'ਚ ਵੀ ਚੱਲਣਗੇ। ਬਾਜ਼ਾਰ ਦੇ ਵਿੱਚ ਕੰਪੀਟੀਸ਼ਨ ਆਉਂਦੀ ਹੈ, ਫਿਰ ਇੱਥੇ ਵੀ ਹੋਵੇਗੀ। ਇਹ ਕੋਈ ਬਹੁਤ ਵੱਡਾ ਦਾਨੀ ਹੈ, ਮੈਂ ਬਹੁਤ ਵੱਡਾ ਦਾਨੀ, ਇਹਨੂੰ ਕੀ ਸੇਵਾ ਦੀ ਜਾਚ ਦਾ ਪਤਾ, ਮੈਂ ਬਹੁਤ ਅੱਛੇ ਢੰਗ ਨਾਲ ਸੇਵਾ ਕਰਦਾ। ਇਹ ਕਿਹੜੀ ਗੱਲ ਦਾ ਗਿਆਨੀ ਹੈ, ਆਪਾਂ ਗਿਆਨੀ ਹੈ। ਇਹ ਕਿਹੜੀ ਗੱਲ ਦਾ ਦਾਨੀ ਹੈ, ਆਪਾਂ ਦਾਨੀ ਹਾਂ। ਇਹ ਕੀ ਸੇਵਾ ਕਰਦਾ ਹੈ, ਆਪਾਂ। ਇਹ ਕੰਪੀਟੀਸ਼ਨ ਬਾਜ਼ਾਰ ਦੇ ਵਿੱਚ ਵੀ ਆਉਂਦੀ, ਇੱਥੇ ਵੀ ਹੋਵੇਗੀ ਔਰ ਹੁੰਦੀ ਹੈ। ਜਦ ਬਾਜ਼ਾਰ ਵਾਲੀ ਮਨੋਬਿਰਤੀ ਆ ਜਾਏ ਤਾਂ ਧਾਰਮਿਕ ਮੰਦਰ ਬਾਜ਼ਾਰ ਬਣ ਜਾਂਦੇ ਨੇ। ਕਬੀਰ ਕਹਿੰਦੇ ਨੇ ਸਾਧੂ ਕੋ ਮਿਲਨੇ ਜਾਈਏ ਸਾਥ ਨਾ ਲੀਜੇ ਕੋਏ। ਕਬੀਰ ਕਹਿੰਦੇ ਨਾਲ ਕਿਸੇ ਨੂੰ ਨਾ ਲੈ ਕੇ ਜਾਈਂ। ਜਾ ਰਹੇ ਹਾਂ ਗੁਰਦੁਆਰੇ, ਸਤਸੰਗ ਦੇ ਵਿੱਚ, ਮੰਦਰ ਦੇ।
ਵਿੱਚ ਨਾਲ ਲੈ ਕੇ ਨਾ ਜਾਈਂ। ਹੱਦ ਹੋ ਗਈ, ਕਿਸੇ ਮਿੱਤਰ ਨੂੰ, ਪੁੱਤਰ ਨੂੰ, ਪਰਿਵਾਰ ਲੈ ਕੇ ਨਾ ਜਾਈਏ ਤੇ ਕਹਿੰਦੇ ਨੇ ਬੜਾ ਪੁੰਨ ਆਉਂਦਾ। ਕਬੀਰ ਕਹਿੰਦੇ ਨੇ ਕਿਸੇ ਮੰਗ ਨੂੰ ਨਾਲ ਲੈ ਕੇ ਨਾ ਜਾਈਂ, ਗੁਰੂ ਨਾਲ ਨਹੀਂ ਜੁੜ ਸਕੇਗਾ, ਆਪਣੀ ਮੰਗ ਨਾਲ ਹੀ ਜੁੜਿਆ ਰਹੇਗਾ। ਤੂੰ ਪ੍ਰਭੂ ਨਾਲ ਨਹੀਂ ਜੁੜ ਸਕੇਗਾ, ਆਪਣੀ ਕਾਮਨਾ ਨਾਲ ਹੀ ਜੁੜਿਆ ਰਹੇਗਾ। ਇਹ ਉੱਥੇ ਲਾ ਕੇ ਆ, ਇੱਥੇ ਛੋੜ ਕੇ ਆ। ਕਿਹੜੀ ਜਗ੍ਹਾ? ਜਿੱਥੇ ਤੂੰ ਜੋੜੇ ਰੱਖ ਕੇ ਆਇਆ, ਉੱਥੇ ਹੀ ਮੰਗ ਰੱਖ ਕੇ। ਜਦ ਤੂੰ ਆਵੇਂਗਾ ਇੱਥੇ, ਫਿਰ ਤੈਨੂੰ ਪ੍ਰਭੂ ਮਿਲ ਜਾਏਗਾ, ਪਰਮਾਤਮਾ ਮਿਲ ਜਾਏਗਾ, ਔਰ ਪਰਮਾਤਮਾ ਦੇ ਮਿਲਦਿਆਂ ਸਭ ਕੁਝ ਮਿਲ ਜਾਏਗਾ, ਸਭ ਕੁਝ ਮਿਲ ਜਾਏਗਾ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਉਸ ਦੇ ਮਿਲਦਿਆਂ ਸਭ ਕੁਝ ਮਿਲ ਜਾਏਗਾ। ਸੂਰਜ ਮਿਲ ਗਿਆ ਤਾਂ ਕਿਰਨਾਂ ਸਾਰੀਆਂ ਹੀ ਮਿਲ ਗਈਆਂ, ਸਾਗਰ ਮਿਲ ਗਿਆ ਤਾਂ ਲਹਿਰਾਂ ਸਾਰੀਆਂ ਹੀ ਮਿਲ ਗਈਆਂ, ਦਰਖਤ ਮਿਲ ਗਿਆ, ਫੁੱਲ ਪੱਤੇ ਫਲ ਸਾਰੇ ਹੀ ਮਿਲ ਗਏ। ਕੀ ਇੱਕ ਇੱਕ ਪੱਤਾ ਮੰਗਣਾ ਤੇ ਇੱਕ ਇੱਕ ਫਲ ਮੰਗਣਾ। ਇੱਕ ਸੂਫੀ ਤੇ ਕਹਿੰਦਾ ਹੈ, ਸਭ ਕੁਝ ਖੁਦਾ ਸੇ ਮੰਗ ਲਿਆ, ਖੁਦਾ ਕੋ ਮੰਗ ਕਰ, ਉੱਠਤੇ ਨਹੀਂ ਹੈ ਹਾਥ ਮੇਰੇ ਇਸ ਦੁਆ ਕੇ ਬਾਅਦ। ਹੁਣ ਹੋਰ ਮੈਂ ਕੀ ਮੰਗਾਂ? ਫਿਰ ਸਾਹਿਬ ਪਤਾ ਕੀ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ, ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸ਼ਲ ਨ ਕਬਹੂੰ ਥੀਆ, ਮੰਗਨ ਮੰਗ ਸੋ ਏਕੈ ਮੰਗ, ਨਾਨਕ ਜਾਂ ਤੇ ਪਰੇ ਪਰਾ। ਮੰਗਣਾ ਹੀ ਚਲੋ ਮੰਗ, ਉਸ ਇੱਕੇ ਨੂੰ ਮੰਗ ਜਿਹਨੂੰ ਮੰਗ ਕੇ ਸਭ ਕੁਝ ਮਿਲ ਜਾਂਦਾ, ਜਿਸ ਨੂੰ ਮੰਗ ਕੇ ਮਨੁੱਖ ਤ੍ਰਿਪਤ ਹੋ ਜਾਂਦਾ ਹੈ। ਰੱਬ ਨੂੰ ਉਹੀ ਮੰਗੇਗਾ ਕੌਣ ਜਿਹੜਾ ਰੱਬ ਨੂੰ ਮੰਨਦਾ ਹੈ। ਗੁਰੂ ਨੂੰ ਉਹੀ ਮੰਗੇਗਾ ਕੌਣ ਜਿਹੜਾ ਗੁਰੂ ਨੂੰ ਮੰਨਦਾ ਹੈ। ਮਨੁੱਖ ਮੰਗਦਾ ਹੈ, ਮੰਨਦਾ ਨਹੀਂ। ਮੰਗਣ ਵਾਲਾ ਇਆਣਾ ਹੈ, ਮੰਮਾ ਮੰਗਣ ਹਾਰ ਇਆਣਾ, ਤੇ ਮੰਨਣ ਵਾਲਾ ਮੰਨੇ ਕੀ ਗਤ ਕਹੀ ਨਾ ਜਾਏ। ਇਤਨਾ ਸਿਆਣਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਮੈਂ ਉਹਦੀ ਮਹਿਮਾ ਨਹੀਂ ਬਿਆਨ ਕਰ ਸਕਦਾ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਛੇ ਪਛਤਾਏ, ਕਾਗਦ ਕਲਮ ਨਾ ਲੇਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਉਸ ਜਿਸਨੇ ਮੰਨ ਲਿਆ ਉਹਦੀ ਬੈਠ ਕੇ ਕੋਈ ਵਿਚਾਰ ਕਰੇ, ਕੋਈ ਲਿਖਣਾ ਚਾਹੇ, ਬਿਆਨ ਕਰਨਾ ਚਾਹੇ, ਨਹੀਂ ਕਰ ਸਕਦਾ। ਪਰਮਾਤਮਾ ਨੂੰ ਮੰਨਣ ਵਾਲਾ ਪਰਮਾਤਮਾ ਵਰਗਾ ਹੀ ਹੋਵੇ।